ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਾਰ ਗਾਵਾਂ ਦਿਖਾ ਦਾਂਗੇ, ਦੋ ਤਾਜ਼ੀਆਂ ਸੂਈਆਂ ਨੇ ਤੇ ਦੋ ਆ ਗਈਆਂ ਸੱਜਣੋ ਗੱਭਣਾ। ਠੰਡੀਆਂ ਸੀਲ ਬਾਈ ਕਹਿੰਦਾ ਇੰਨੀਆਂ ਕਨੇ ਨਾ ਚਾਹੇ ਯਾਰ ਬੱਚੇ ਥੱਲੋਂ ਦੀ ਲੰਘੀ ਜਾਣ। ਤੇ ਇੱਕ ਆ ਜਿਹੜੀ ਆ ਬੱਚੀ ਹੈ ਨਾ, ਇਹਦੇ ਕੋਲੇ ਅਠਾਈ ਤੋਂ ਤੀਹ ਕਿਲੋ ਕੰਡੇ ਧਰਨ ਵਾਲਾ ਤਿਆਰੀ ਦਾ ਦੁੱਧ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ।
sat shri Akal ਜੀ।
ਹੋਰ ਕੀ ਹਾਲ ਆ?
ਵਧੀਆ ਜੀ, ਜਮਾਂ ਬਾਈ।
ਚੜ੍ਹਦੀ ਕਲਾ। ਉਮਰ ਦੱਸ ਪਹਿਲਾਂ ਤੇਰੀ ਕਿੰਨੀ ਆਇਆ ਇੱਧਰਲੇ ਬੰਨੇ?
ਉਮਰ ਤਾਂ ਮੇਰੀ ਵੀਹ ਕੁ ਸਾਲ ਦੀ ਹੈ, ਵੀਹ ਕੁ ਸਾਲ ਦੀ।
ਹੈਂ, ਵਪਾਰੀ ਬਣ ਗਿਆ ਵੀਹ ਸਾਲ ਦਾ ਹੈ,
ਨਹੀਂ, ਹਜੇ ਬਸ ਸਟਾਰਟਿੰਗ ਹੀ ਹੈ, ਸ਼ੁਰੂਆਤ ਹੈ।
ਸ਼ੁਰੂਆਤ ਆ।
ਬਾਕੀ ਦੁੱਧ ਤੇ ਗਾਈਆਂ ਲਾਈਆਂ ਵੀਆਂ ਨੇ ਆਪਣੀਆਂ ਚੰਗੀਆਂ।
ਠੀਕ ਹੈ ਗੱਲ, ਠੀਕ ਆ। ਹਾਂ ਘਰੇ ਘਰੀ ਇੱਧਰ ਕੈਮਰਾ ਮਾਰਦੀ, ਬਾਈ ਕੋਲ ਗਾਵਾਂ ਬਹੁਤ ਚੰਗੀਆਂ ਨੇ, ਦੁੱਧ ਤੇ ਲਾਏ ਵੇ ਆ ਪਸ਼ੂ। ਤੇ ਨਾਲ ਨਾਲ ਬਾਈ ਕਹਿੰਦਾ ਮੈਂ ਦੁੱਧ ਵਾਲੇ ਸੱਜਣਾ ਨੂੰ ਕਹਿਣਾ ਵੀ ਉਹਨਾਂ ਵੀ ਯਾਰ ਨਾਲ ਨਾਲ ਦੁੱਧ ਵਾਲੇ ਦਾ ਵਪਾਰ ਚੱਲ ਜਾਂਦਾ ਹਨਾ।
ਹਾਂ ਹਾਂ, ਚੱਲ ਜਾਂਦਾ ਬਾਈ, ਸਿਸਟਮ ਬਣ ਜਾਂਦਾ।
ਆ ਨੰਬਰ ਬੋਲ ਤੇਰਾ।
ਨੰਬਰ ਵੀਰੇ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ, ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ, ਹਾਂਜੀ, ਤਰਾਨਵੇਂ ਇਕਾਨਵੇਂ।
ਹਾਂਜੀ
ਠੀਕ ਹੈ ਗੱਲ, ਤੇ ਸ਼ੁਰੂਆਤ ਇੱਥੋਂ ਕਰ ਦਈਏ।
ਹਾਂਜੀ ਵੀਰੇ, ਕਰ ਦਿਓ।
ਆ ਮਾਰ ਗਿਆ ਰੀ camera, udder quality, face quality check ਕਰਾ ਦੇ ਬੱਚੀ ਦੀ। ਕਿਹੜਾ ਸੂਆ ਇਹ, ਕਿੰਨਾ ਦੁੱਧ ਹਾਜ਼ਰ?
ਸੂਆ ਵੀਰੇ ਦੂਜਾ। ਹੁਣ ਦੁੱਧ ਤਾਂ ਇਹਦੇ ਥੱਲੇ ਕੰਡੇ ਤੇ ਜੋਖਦਾ ਕਦੇ ਅਠਾਈ ਧਰਨੀ ਆ, ਕਦੇ ਤੀਹ ਧਰਨੀ ਆ ਕੰਡੇ।
ਕਦੇ ਅਠਾਈ ਅਠਾਈ ਤੋਂ ਤਾਂ ਨਹੀਂ ਘਟਦੀ?
ਨਹੀਂ, ਅਠਾਈ ਤੋਂ ਘੱਟ ਨਹੀਂ।
ਧੋਰ ਖੋਲ ਕੇ। ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਤਾਂ ਹੋ ਗਿਆ ਵੀਰੇ ਪੰਦਰਾਂ ਦਿਨਾਂ ਦਾ ਇਹਦਾ।
ਮੈਲੇ ਮੂਲੇ ਲੱਗ ਹਟੀ ਆ।
ਹਾਂ ਵੀਰੇ।
ਸੂਆ ਸੱਜਣੋ ਇਹਦਾ ਹੋ ਗਿਆ ਪੰਦਰਾਂ ਦਿਨ ਦਾ। ਹਾਈਟ ਆ ਗਈ ਮੀਡੀਅਮ, ਮੀਡੀਅਮ ਆ ਗਈ ਹਾਈਟ। ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ। ਜਿਹੜਾ ਸਮਾਂ ਸਮਾਂ ਹੈਗਾ ਦੁਪਹਿਰ ਦੇ ਇੱਕ ਵਜੇ ਦਾ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ ਆਰਡਰ ਕੁਆਲਿਟੀ ਦੀ। ਤੇ ਬਾਕੀ ਨਸਾਂ ਨੁਸਾਂ ਬਹੁਤ ਆ ਗਈਆਂ ਆਰਡਰ ਤੇ। ਹਾਂ ਐ ਨੂੰ ਘੁਮਾ ਲਾ ਬਈ ਮਾੜਾ ਬੱਚੇ ਤੇ ਲੈ ਚੱਲ, ਕੋਈ ਨਹੀਂ ਪਰੇਸ਼ਾਨ ਨਾ ਕਰ।
ਹਾਂਜੀ ਹਾਂਜੀ ਵੀਰੇ।
ਇਹ ਇੱਥੋਂ ਦਿਖਾ ਦੀ ਗਰੀ। ਕਦੇ ਬਾਈ ਕਹਿੰਦਾ ਅਠਾਈ ਧਰਦੀ ਆ ਕੰਡੇ ਤੇ, ਕਦੇ ਇਹ ਜੇ ਗੱਲ ਕਰ ਲੈਣਾ ਤੀਹ ਕਿਲੋ ਕੰਡੇ ਲਾ ਦਿੰਦੀ ਆ। ਇੱਥੇ ਰੋਕ ਲਾ ਤੇ ਗਾਂਹ ਵਾਲੇ ਬੰਨਿਓ ਦਿਖਾ ਦੀ ਗਰੀ ਨਸਾਂ ਨੁਸਾਂ ਇਹਦੀ ਆਰਡਰ ਤੇ। ਤੇ ਦੁੱਧ ਆ ਜਿਹੜਾ ਦੁੱਧ ਕੰਡੇ ਵਾਲਾ ਇਹਦੇ ਕੋਲੇ ਕਈ ਵਾਰੀ।
ਹਾਂ ਬਈ, ਕੰਡੇ ਵਾਲਾ, ਕੰਡੇ ਤੇ ਜੋਖ ਦਾ ਲੀਟਰ ਤਾਂ ਬਈ ਝੱਗ ਝੁੱਗ ਨਾਲੋਂ।
ਠੀਕ ਆ ਗੱਲ, ਇਹ ਇੱਥੋਂ ਦਿਖਾ ਦੀ ਗਰੀ ਗਾਂ ਤੋਂ ਹਵਾਨਾ ਇਹਦਾ, ਉਹ ਨਾੜਾਂ ਨੂੜਾਂ ਬਾਹਲੀਆਂ ਨੇ ਲੇਵੇ ਤੇ। ਤੇ ਅਠਾਈ ਤੋਂ ਤੀਹ ਕਿਲੋ ਤਿਆਰੀ ਦਾ ਦੁੱਧ ਆ। ਤੇ ਰੇਟ ਇਹਦਾ ਕੀ ਰਹਿਣਾ?
ਰੇਟ ਦਾ ਪਰ ਮੁੱਲ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ ਹੈ?
ਨਹੀਂ, ਬਾਲੇ ਨਹੀਂ ਮੰਨਦੇ, ਲੱਖੋਂ ਅੰਦਰ ਵਾਲੀ ਹੈ ਵੀਰੇ, ਲੱਖੋਂ ਅੰਦਰ ਵਾਲੀ ਹੈ।
ਲੱਖ ਤੋਂ ਅੰਦਰ ਵਾਲੀ ਆ, ਲੱਖ ਤੋਂ ਅੰਦਰ ਵਾਲਾ ਕੇਸ ਹੀ ਆ।
ਹਾਂ, ਲੱਖ ਤੋਂ ਅੰਦਰ ਵਾਲੇ।
ਬਾਈ ਕਹਿੰਦਾ ਦੁੱਧ ਹੈਗਾ ਤਿਆਰ।
ਦੁੱਧ ਤਿਆਰ ਆ ਬਈ,
ਇੱਕ ਹੁੰਦਾ ਕਹਿਣ ਵਾਲਾ ਸਿਸਟਮ ਆ ਵੀ ਯਾਰ ਇੰਨਾ ਇਹ ਕਰ ਦੂਗੀ।
ਇਹ ਥੱਲੇ ਤਿਆਰ ਆ ਵੀਰੇ।
ਇਹਦੇ ਕੋਲੇ ਬਾਈ ਕਹਿੰਦਾ ਆ ਗਿਆ ਤਿਆਰ ਦੁੱਧ। ਚਵਾਈ ਦੀ ਕਿਵੇਂ ਆ?
ਬੇਨਜ਼ ਬੂਨਜ਼ ਦੇਖ ਲਓ ਇਧਰਲੇ ਪਾਸੇ ਵੀ, ਦੋਹੇ ਪਾਸੇ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਠੰਡੀ ਸੀਲਾ ਵੀਰੇ, ਪੂਰੀ ਪੋਲੀ ਆ।
ਇਹ ਹੱਥੀਆਂ ਕਿ ਮਸ਼ੀਨੀ ਆ?
ਇਹ ਵੀਰੇ ਆਪਾਂ ਲੈਤੀ ਫਾਰਮ ਚ ਸੀ, ਮਸ਼ੀਨ ਤੇ ਉੱਥੇ ਲੱਗੀ ਸੀ, ਮਸ਼ੀਨ ਤੇ ਆਪਾਂ ਚੁਣਿਆ, ਹੱਥੀ ਮਿਲ ਪੈਂਦੀ, ਹੱਥੀ ਵੀ ਕੋਈ ਕੋਈ ਦਿੱਕਤ ਨਹੀਂ ਵੀਰੇ।
ਹੱਥੀ ਵੀ ਕੋਈ ਦਿੱਕਤ ਨਹੀਂ ਕਰਦੀ। ਤੇ ਆਹ ਪੈਪ ਪੂਪ ਦਿਖਾ ਦੀ ਗਰੀ ਵਿਊ ਕਰਕੇ, ਕਿਉਂਕਿ ਇਹ ਇਹ ਤੋਂ ਪਤਾ ਲੱਗ ਜਾਂਦਾ ਵੀ ਵਾਕਈ ਯਾਰ ਇਹ ਜਿਹੜੀ ਹੈਗੀ ਆ ਨਾ, ਇਹ ਮਿਲਕ ਮਸ਼ੀਨ ਹੀ ਆ, ਦੁੱਧ ਵਾਲੀ ਆਈਟਮ ਹੀ ਆ।
ਹੂੰ
ਤੇ ਬਾਕੀ ਹਾਈਟ ਮੀਡੀਅਮ ਆ, ਖਾਊਗੀ ਥੋੜਾ ਤੇ ਪ੍ਰੋਡਕਸ਼ਨ ਚੰਗੀ ਦੇ ਦੂਗੀ, ਹੈ ਨਾ?
ਹਾਂਜੀ ਹਾਂਜੀ ਵੀਰੇ।
ਪ੍ਰੋਡਕਸ਼ਨ ਇਹ ਸੋਹਣੇ ਚੰਗੀ ਦੇ ਦੂਗੀ, ਖਾਊਗੀ ਥੋੜਾ ਪਰ ਆਰਡਰ ਬਹੁਤ ਸੋਹਣਾ ਰੱਖਦੀ ਆ। ਇਹ ਇੱਥੋਂ ਦਿਖਾ ਦੀ ਗਾਂ ਵਾਲੇ ਬੰਨਿਓ ਤੇ ਸੋਹਣਾ ਲੇਵਾ ਰੱਖਦੀ ਆ। ਸਵੇਰੇ ਚਬਾਈ ਕਿੰਨੇ ਵਜੇ ਕਰੀ ਇਹਦੀ?
ਸਵੇਰੇ ਬਾਈ ਆਪਣੀ ਚਵਾਈ ਛੇ ਤੋਂ ਛੇ ਆ।
ਛੇ ਤੋਂ ਛੇ ਕਹਿ ਲਈਏ ਵੀ ਪੰਜ ਘੰਟੇ ਪੈਂਡਿੰਗ ਨੇ।
ਹਾਂ, ਪੰਜ ਘੰਟੇ ਪੈਂਡਿੰਗ ਨੇ ਵੀਰੇ।
ਪੰਜ ਪੈਂਡਿੰਗ ਨੇ, ਪੰਜਾਂ ਤੱਕ ਦਾ ਬਹੁਤ ਭਰ ਜਾਣਾ। ਤੇ ਬਾਕੀ ਤਿਆਰ ਹੈ ਇਹਦੇ ਕੋਲ ਦੁੱਧ, ਇਹ ਤੁਸੀਂ ਚੋ ਸਕਦੇ ਹੋ ਟਾਈਮ ਦੋ ਟਾਈਮ।
ਹਾਂਜੀ, ਚੋ ਸਕਦੇ ਬਾਈ, ਚਾਹੇ ਚਾਰ ਟਾਈਮ ਚੋਲੇ ਆਪਣੇ ਘਰੇ ਆ, ਉਹਦੀ ਤਸੱਲੀ ਫੁੱਲ ਕਰਾ ਦਾਂਗੇ ਵੀਰੇ।
ਠੀਕ ਆ ਗੱਲ, ਉਹਦੀ ਤਸੱਲੀ ਕਰਾ ਦਾਂਗੇ ਨਾ। ਆ ਜਾ ਕਰੀ ਹੁਣ ਆ ਜਾ ਦੋ ਨੰਬਰ ਵਾਲੀ ਤੇ ਬੱਚੀ ਆ ਵੀ ਜਵਾਨ ਆ ਯਾਰ, ਜਵਾਨੀ ਚ ਹੀ ਆ, ਲੇਵਾ ਸੋਹਣਾ ਬਣਾਉਂਦੀ ਆਉਂਦੀ ਆ ਨਾ।
ਹਾਂਜੀ ਹਾਂਜੀ ਵੀਰੇ। ਲੇਵਾ ਬਈ ਹਜੇ ਦਸ ਕੁ ਦਿਨ ਪੈਂਡਿੰਗ ਨੇ ਇਹਦੇ।
ਠੀਕ ਆ ਗੱਲ।
ਤੇ ਠੰਡੀ ਸੀਲ ਪੂਰੀ, ਬਾਹਲੀ ਠੰਡੀ ਆ।
ਸੁਭਾਅ ਦੀ ਕਿਵੇਂ ਆ?
ਨਹੀਂ ਆਜ ਬਾਈ, ਲੈ ਬਾਈ
ਗਰਮ ਗਰਮ ਤਾਂ ਨਹੀਂ ਲੱਤ ਛੱਡ ਵਾਲੀ?
ਠੀਕ ਹੈ ਗੱਲ ਆ।
ਜਮੀ ਕੋਈ ਕੋਈ ਚੱਕਰ ਹੀ ਨਹੀਂ ਬਾਈ।
ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ। ਤੇ ਇੱਕ ਗੱਲ ਹੋਰ ਆ ਗਰੀ, ਇੱਥੋਂ ਦਿਖਾ ਦੀ ਬਾ, ਪਰੇਸ਼ਾਨ ਨਾ ਕਰ। ਲੇਵਾ ਇਹ ਫਾੜੀ ਵਾਲਾ ਬਣਾ ਦੂਗੀ, ਸੋਹਣਾ ਲੇਵਾ ਬਣਾ ਦੂ ਤੇ ਮਜ਼ਬੂਤ ਹੈ।
ਹਾਂਜੀ ਹਾਂਜੀ ਵੀਰੇ, ਦੁੱਧ ਦੀ ਰਿਪੋਰਟ ਵੀ ਬਾਈ ਬਹੁਤ ਚੰਗੀ ਹੈ ਇਹਦੀ।
ਕਿੰਨੇ ਕੁ ਦੁੱਧ ਦੀ ਰਿਪੋਰਟ ਆ ਦੀ?
ਪਹਿਲਾਂ ਇਹਨੇ ਦਿੱਤਾ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਦੇਈ ਗਈ ਆ।
ਤੋਰ ਖੋਲ ਕੇ ਆ ਗਈ। ਇਹਨੂੰ ਆਪਾਂ ਐਚ ਐਫ ਕ੍ਰੋਸ ਅੰਗ ਚ ਮੰਨ ਸਕਦੇ ਆ, ਕਿਉਂਕਿ ਇਹਦੀ ਖਾਸੀਅਤ ਖਾਸੀਅਤ ਇਹਦੀ ਇਹ ਰਹੂਗੀ ਵੀ ਇੱਕ ਤਾਂ ਇਹਨੇ ਮਜ਼ਬੂਤ ਰਹਿਣਾ ਇਦਾਂ ਹੀ, ਤੇ ਮੌਸਮ ਸਾਰੇ ਝੱਲੀ ਜਾਣਾ, ਗਰਮੀ, ਸਰਦੀ, ਧੁੱਪ, ਛਾਂ, ਲੋ ਲੂ, ਜਿੱਦਾਂ ਦੇ ਮੌਸਮ 'ਚ ਇਹਨੂੰ ਤੁਸੀਂ ਰੱਖੋਗੇ ਇਹਨੇ ਉਸੇ ਮੌਸਮ 'ਚ ਹੀ ਢਲ ਜਾਣਾ।
ਹਾਂਜੀ, ਹਲਕਾ ਜਿਹਾ ਕ੍ਰੋਸ ਆ ਵੀਰੇ,
ਮਜ਼ਬੂਤ ਫੁੱਲ ਆ, ਕੱਦ ਵੀ ਸੋਹਣਾ ਰੱਖਦੀ ਆ ਤੇ ਬਾਡੀ ਦੀ ਜਿਹੜੀ ਬਣਤਰ ਆ, ਜਿਹੜਾ ਇਹਦਾ ਢਾਂਚਾ ਤੇ ਜਿਹੜਾ ਇਹਦਾ ਕਹਿ ਲਈਏ ਨਾ ਸਟਰਕਚਰ ਆ, ਬਹੁਤ ਮਜ਼ਬੂਤ ਆ ਵੱਛੀ ਦਾ। ਉੱਤੋਂ ਆ ਗਈ ਬਿਲਕੁਲ ਸਟ੍ਰੇਟ ਲੈਗ ਸਕੋਰ ਦੀ ਆ ਗਈ ਮਜ਼ਬੂਤ। ਕੇਰਾਂ ਹੋਰ ਘੁਮਾ ਦੇ ਇਹਨੂੰ ਚੋਬਰਾ, ਲੈ ਚੱਲ ਲੈ ਚੱਲ, ਪਰਲੇ ਬੰਨੇ ਹੋ ਜਾ ਕਰ ਗਾਂ ਦੇ।
ਘੁਮਾ ਦਿੰਦੇ ਵੀਰੇ।
ਇਹ ਇੱਥੋਂ ਇੱਥੋਂ ਦਿਖਾ ਦੀ ਗਹਿਰੀ ਮਾਰ ਕੇ ਕੈਮਰਾ। ਓਏ ਆਰਡਰ ਬਹੁਤ ਸੋਹਣਾ ਬਣਾਊਗੀ, ਫਿਟਿੰਗ ਵਾਲਾ ਲੇਵਾ ਬਣਾਊ ਤੇ ਲੇਵਾ ਖੁੱਲਾ ਬਣਾ ਦੂ। ਰਿਪੋਰਟ ਬਾਈ ਕਹਿੰਦਾ ਨਾ ਪਹਿਲਣ ਦੀ ਇਹਦੀ ਅਠਾਰਾਂ ਉੱਨੀ ਕਿਲੋ ਦੀ ਰਿਪੋਰਟ ਆ, ਤੇ ਬਾਕੀ ਮੌਸਮ ਕੱਟੂ ਸਾਰੇ।
ਹਾਂਜੀ ਹਾਂਜੀ ਵੀਰੇ,
ਇਹ ਮੰਨ ਲਓ ਵੀ ਯਾਰ ਇੱਕ ਮੱਝ ਦਾ ਮੁਕਾਬਲਾ ਕਰੂ, ਕਿਉਂਕਿ ਜਿੱਦਾਂ ਦੀ ਇਹਦੀ ਫੈਟ ਪਰਸੈਂਟੇਜ ਆਉਣੀ ਆ ਨਾ, ਕ੍ਰੋਸ ਅੰਗ ਹੋਣ ਕਰਕੇ ਫੈਟ ਵੱਛੀ ਬਹੁਤ ਸੋਹਣੀ ਪਾਊ।
ਹਾਂਜੀ ਹਾਂਜੀ ਵੀਰੇ,
ਕੱਚੀ ਕੱਚੀ ਜਿਵੇਂ ਮਰਜ਼ੀ ਲਾ ਲਓ, ਪਰ ਲੇਵਾ ਯਾਰ ਸੋਹਣਾ, ਬਹੁਤ ਸੋਹਣਾ ਲੇਵਾ ਬਣਾਊਗੀ। ਇੱਥੋਂ ਇੱਥੋਂ ਚੈੱਕ ਕਰਾ ਦੀ ਫਾੜੀ ਵਾਲਾ ਨਾ, ਆ ਆਹ ਫਾੜੀ ਵਾਲਾ ਡਿਜ਼ਾਈਨ ਬਣਾਊਗੀ ਸੋਹਣਾ, ਤੇ ਇੱਥੋਂ ਇਹਦਾ ਕਹਿ ਲਈਏ ਆਹ ਝੋਲਾਂ ਝੂਲਾਂ ਭਰ ਦੂ ਸਾਰੀਆਂ। ਥਣ ਲੱਗਿਆ ਹੱਥੀ ਚਵਾਈ ਵਾਲਾ, ਮੱਝ ਵਾਲਾ ਸੀਨ ਹੀ ਆ ਹਨਾ।
ਮੱਝ ਵਾਲੇ ਸੀਨੀ ਵਾਲੇ।
ਕਿੰਨੇ ਪੈਸੇ ਲਵੇਂਗੇ ਇਹਦੇ
ਬਸ ਵੀਰੇ ਸੱਤਰ ਹਜ਼ਾਰ ਰੁਪਏ ਦੇ ਦਾਂਗੇ।
ਕੱਲੇ ਦੀ? ਤੇ ਮੈਂ ਇੱਕ ਇੱਕ ਸੱਤਰ ਲਾ ਦੇਣਾ ਵਾ।
ਹਾਂ, ਕੱਲੇ ਸੱਤਰ ਨਹੀਂ ਨਹੀਂ, ਕੱਲੇ ਸੱਤਰ ਦੀ ਵੀਰੇ,
ਠੀਕ ਹੈ ਗੱਲ, ਕੱਲੇ ਸੱਤਰ ਦੀ ਬਾਈ ਕਹਿੰਦਾ ਦੇ ਦਾਂਗੇ, ਉਹ 'ਚੋਂ ਛੋਟ ਛੂਟ ਕਰ ਦਾਂਗੇ, ਮਾਨਤਾਨ ਕਰ ਦਾਂਗੇ, ਖੁਸ਼ ਮਨ ਜਿਹੜਾ ਸੱਜਣ ਆਊਗਾ।
ਛੋਟ ਛੂਟ ਕਰ ਦਾਂਗੇ ਵੀਰੇ, ਕਰ ਦਾਂਗੇ ਕਰ ਦਾਂਗੇ ਵੀਰੇ।
ਠੀਕ ਹੈ ਗੱਲ, ਤੇ ਬਾਕੀ ਭਾਰ ਬੋਝ ਦੀ ਥਣਾਂ ਦੀ ਗਾਰੰਟੀ ਦੇ ਦਾਂਗੇ।
ਨਹੀਂ, ਉਹ ਜ਼ਿੰਮੇਵਾਰੀ ਹੈ ਵੀਰੇ, ਗਰੰਟੀ ਹੈ ਥਣਾਂ ਦੀ, ਭਾਰ ਬੋਝ ਦੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਤਿੰਨ ਨੰਬਰ ਵਾਲੀ ਤੇ, ਇਹ ਆਪਾਂ ਕਹਿ ਸਕਦੇ ਹਾਂ ਵੀ ਯਾਰ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਇਹ ਥੋੜੀ ਜ਼ਿਆਦਾ ਦਿਨ ਲੈ ਜੂਗੀ।
ਗਰਮ ਇਹ ਇੱਥੋਂ ਚੈੱਕ ਕਰ ਸਕਦੇ ਹੋ ਸੱਜਣੋ, ਥੋੜਾ ਸਾਡੇ ਵਾਲੇ ਸਮਾਨ ਤੋਂ ਜ਼ਰੂਰ ਡਰਦੀ ਆ।
ਹਾਂ ਹਾਂ, ਸੋਡੇ ਵਾਲ ਤੋਂ ਸਮਾਨ ਤੋਂ
ਉਦਾਂ ਸੁਭਾਅ ਦੀ ਵੱਛੀ ਆ ਗਈ ਠੰਡੀ, ਸੀਲ ਆ ਗਈ ਬਿਲਕੁਲ ਬਿਲਕੁਲ ਠੰਡੀ ਆ ਗਈ, ਤੇ ਭਰਨੀ ਭੁਰਨੀ ਚੰਗੀ ਆ।
ਲਓ ਲਓ ਵੀਰੇ, ਕੋਈ ਚੱਕਰ ਹੀ ਨਹੀਂ।
ਬਾਈ ਕਹਿੰਦਾ ਜੇ ਮਰਜ਼ੀ ਬੈਠੇ ਰਹੋ ਥੱਲੇ ਪਸ਼ੂ ਦੇ, ਵੀ ਉਦਾਂ ਉਹ ਸੀਨ ਨਹੀਂ ਹੋਊਗਾ ਗਰਮ ਲੱਤ ਛਾੜ ਵਾਲਾ, ਤੇ ਬਾਨਾ ਬੋਨਾ ਬਹੁਤ ਆ ਇੱਥੋਂ ਥੱਲੇ ਇਹਨੇ।
ਨਾ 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 ਵੀਰੇ, ਉਹ ਤਾਂ ਆਪਣੇ ਕੋਲ ਡੰਗਰ ਹੀ ਨਹੀਂ ਹੁੰਦਾ।
ਉਹੀ ਗੱਲ ਆ ਵੀ ਬੋਰਾ ਲਾ ਦੂਗੀ ਬੋਰਾ, ਜਿੱਦਾਂ ਜਿੱਦੇ ਨੇ ਤਿਆਰੀ ਮਾਰਨੀ ਆ।
ਹਾਂ ਹਾਂ, ਜਿੱਦੇ ਤਿਆਰ ਹੋ ਗਈ ਵੀਰੇ ਪੂਰਾ ਫੁੱਲ ਸੂਆ, ਇਹ ਵੀ ਦੂਜਾ ਸੂੰਦੀ ਆ ਵੀਰੇ
ਕਿਹੜਾ ਸੂਆ ਸੂੰਦੀ ਆ ਇਹ? ਤੋਰ ਖੋਲ ਕੇ ਇਹਨੂੰ। ਇਹਦੇ ਚ ਆ ਗਿਆ ਜਰਸੀ ਤੇ ਸਾਹੀਵਾਲ ਦੁੱਧ, ਬਿਨਾਂ ਸ਼ੱਕ ਇਹਦਾ ਪਛਾਣ ਨਹੀਂ ਕੋਈ ਸੱਜਣ ਸਕੂਗਾ ਵੀ ਯਾਰ ਇਹ ਮੱਝ ਦਾ ਦੁੱਧ ਹੈ ਕਿ ਇਹਦਾ ਗਾਂ ਦਾ ਦੁੱਧ ਹੈ। ਐਦਾਂ ਦਾ ਦੁੱਧ ਪਾਊਗੀ ਤੇ ਫੈਟ ਵੀ ਚੰਗੀ ਪਾ ਦੂ। ਤੇ ਬਾਕੀ ਮੇਨ ਗੱਲ ਹੁੰਦੀ ਹੈ ਜਿਹੜੀ ਸਾਹੀਵਾਲ ਹੈ, ਸਾਹੀਵਾਲ ਠੰਡੀ ਸੀਲ ਬਹੁਤ ਘੱਟ ਮਿਲਦੀ ਆ ਮਾਰਕੀਟ 'ਚ, ਅਕਸਰ ਆਪਾਂ ਦੇਖਦੇ ਰਹਿੰਦੇ ਆ। ਤੇ ਕੱਦ ਵੀ ਕਹਿ ਲਈਏ ਚੰਗਾ ਤੇ ਲੰਬਾਈ ਵੀ ਚੰਗੀ ਤੇ ਜਾਨ ਜੂਨ ਬਹੁਤ ਆ। ਉਧਰਲੇ ਬੰਨੇ ਹੋਰ ਘੁਮਾ ਦੀ ਕਰਾਂ ਆ, ਲੈ ਚੱਲ ਲੈ ਚੱਲ।
ਉਧਰਲੇ।
ਤੇ ਬਾਕੀ ਥਣ ਰੱਖੂ ਹੱਥੀ ਚਵਾਈ ਵਾਲਾ। ਕਿੰਨੇ ਦਿਨ ਦੱਸਿਆ ਪੈਂਡਿੰਗ ਇਹਦੇ?
ਇਹਦੇ ਵੀਰੇ ਬਾਰਾਂ ਤੇਰਾਂ ਦਿਨ ਲੈ ਜੂ।
ਬਾਰਾਂ ਤੇਰਾਂ ਦਿਨ ਆ।
ਹਾਂਜੀ ਵੀਰੇ।
ਕਮਾਲਾ ਇੱਥੋਂ ਥਣਾ ਥੁਣਾ ਦੀ ਗਾਰੰਟੀ ਰਹੂਗੀ ਬਾਈ?
ਹਾਂ, ਥਣਾਂ ਦੀ ਪੂਰੀ ਫੁੱਲ ਗਾਰੰਟੀ ਵੀਰੇ ਆਪਣੀ।
ਠੀਕ ਹੈ ਗੱਲ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਰਹੂ। ਤੇ ਬਾਕੀ ਗਰਲੈਂਡੋ ਟੱਚੀ ਚਵਾਈ ਹੋਊਗੀ ਇਹਦੀ, ਜਿੱਦਾਂ ਦੇ ਇਹਨੂੰ ਥਣ ਲੱਗਿਆ।
ਹਾਂਜੀ ਹਾਂਜੀ
ਲੈ ਚਲੋ ਬਾਈ।
ਦਸ ਤੋਂ ਬਾਰਾਂ ਦਿਨ ਇਹਦੇ ਪੈਂਡਿੰਗ ਨੇ, ਹੋ ਸਕਦਾ ਇੱਕ ਦੋ ਦਿਨ ਘੱਟ ਵੱਧ ਵੀ ਲੈ ਜੇ, ਗੱਡੀ ਗੁੱਡੀ ਚੜ੍ਹ ਕੇ ਕਈ ਵਾਰੀ ਪਸ਼ੂ ਕਰ ਜਾਂਦਾ। ਤੇ ਬਾਕੀ ਮੇਨ ਗੱਲ ਆ ਜਿਹੜੀ ਵਜਨ ਵਜੂਦ ਚੰਗਾ ਤੇ ਬਾਡੀ 'ਚ ਸ਼ਾਈਨਿੰਗ ਸ਼ੂਨਿੰਗ ਵੀ ਫੁੱਲ ਆ ਗਈ ਬੱਚੀ ਦੇ। ਤੇਲ ਤੂਲ ਤਾਂ ਨਹੀਂ ਲਾਇਆ ਹੋਇਆ?
ਨਾ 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 ਵੀਰੇ, ਨੈਚੁਰਲ ਹੀ ਆ ਵੀਰੇ।
ਠੀਕ ਹੈ, ਨੈਚੁਰਲ ਹੀ ਹੈ। ਠੀਕ ਹੈ ਗੱਲ ਆ। ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ ਸੀਲ ਬਿਲਕੁਲ, ਗਰਮ ਗੁਰਮ ਵਾਲਾ ਕੰਮ ਨਹੀਂ ਹੈਗਾ।
ਨਾ ਨਾ ਵੀਰੇ, ਉਹ ਤਾਂ ਹੈ ਹੀ ਨਹੀਂ।
ਲੈ ਇੱਥੇ ਤੋਂ ਕਰਾ ਦੀ ਗਹਿਰੀ ਚੈੱਕ। ਲੈ ਪਹਿਲਾਂ ਥੋੜਾ ਜਿਹਾ ਡਰਦੀ ਜੀ ਤੀ, ਉਹ ਸੀਨ ਨਹੀਂ ਹੈਗਾ ਵੀ ਯਾਰ ਗਰਮ ਹੋਊਗੀ। ਥਣ ਸੋਹਣਾ ਰੱਖਦੀ, ਇੱਥੋਂ ਚੈੱਕ ਕਰ ਸਕਦੇ ਹੋ। ਹੱਥੀ ਚ ਬਾਈ ਵਾਲਾ ਲੇਵਾ ਭਰ ਜੂ ਸਾਰਾ।
ਪੂਰਾ ਫੁੱਲ ਭਰ ਜੂ ਵੀਰੇ, ਇੱਥੇ ਆ ਜੂਗੀ ਇਹ ਜਿੱਦਣ ਤਿਆਰੀ ਹੋਈ ਸੂਣ ਦੀ।
ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ? ਕਿੰਨੀ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਇਹਨੇ ਪਹਿਲਾਂ ਨੇ ਦਿੱਤਾ ਵੀਹ ਕਿਲੋ,
ਠੀਕ ਆ ਗੱਲ। ਪਹਿਲਣ ਦਾ ਵੀਹ ਦਾ ਰਿਕਾਰਡ ਆ ਤੇ ਪਾ ਦੂ ਇੱਕ ਕਹਿ ਲਈਏ ਵੀਹ ਕਿਲੋ ਵਾਲੀ ਮੱਝ ਦੇ ਬਰਾਬਰ ਇਹ ਕੰਮ।
ਵੀਹ ਦਾ ਰਿਕਾਰਡ ਆ ਵੀਰੇ। ਹਾਂ ਹਾਂ, ਮੱਝ ਦੇ ਬਰਾਬਰ। ਐਗਤੀ ਤਾਂ ਦੁੱਧ ਵੱਧ ਦੇਊਗੀ ਪਿਛਲੇ ਸੂਏ ਨਾਲੋਂ ਐਗਤੀ ਹੈ।
ਠੀਕ ਆ ਗੱਲ। ਕਿੰਨੇ ਕਿੰਨੇ ਕੁ ਪੈਸੇ ਦੀ? ਕਿੰਨੇ ਪੈਸੇ?
ਪੈਸੇ ਦੇ ਮੁੱਲ ਫੋਨ ਤੇ ਕਰ ਲਾਂਗੇ, ਕੱਚੀ ਆ ਨਾ ਤਾਂ ਕਰਕੇ।
ਠੀਕ ਆ ਗੱਲ।
ਜਿੱਦਣ ਤਿਆਰ ਹੋ ਗਈ ਜੀ ਅਗਲੀ ਵੀਡੀਓ 'ਚ ਦਿਖਾਈ, ਜੇ ਖੜੀ ਰਹੀ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ, ਇੱਥੇ ਹੋ ਜੂ ਇਹ।
ਠੀਕ ਹੈ, ਠੀਕ ਆ ਗੱਲ।
ਹਾਂ
ਤੇ ਅੱਜ ਵਾਲਾ ਮੁੱਲ ਦੱਸ ਦੇ ਇਹਦਾ, ਤਿਆਰੀ ਵਾਲਾ ਉਦੋਂ ਦਾ ਕਰਦੀ ਯਾਰ।
ਹੈਂ,
ਅੱਜ ਵਾਲਾ ਮੁੱਲ ਦੱਸ ਦੇ ਵੀ ਅੱਜ ਕਿੰਨੀ ਦੇ ਦਾਂਗੇ ਇਹ?
ਅੱਜ ਸਤੱਤਰ ਹਜ਼ਾਰ ਰੁਪਏ ਦੇ ਦਾਂਗੇ।
ਅੱਜ ਦੇ ਦਾਂਗੇ ਬਾਈ ਕਹਿੰਦਾ ਸਤੱਤਰ ਦੀ।
ਤੁਹਾਨੂੰ ਵੀ ਪਤਾ ਆ ਤਿਆਰੀ ਤੇ ਇਹ ਕਿੱਥੇ ਜਾਊਗੀ।
ਪਰ ਜਿਹੜਾ ਤਿਆਰੀ ਵਾਲਾ ਮੁੱਲ ਆ ਇਹ ਸੱਜਣੋ ਅੱਜ ਤੇ ਕੱਲ ਦੋ ਦਿਨ ਦਾ ਮੁੱਲ ਆ।
ਹਾਂਜੀ
ਤਿਆਰੀ ਵਾਲਾ ਮੁੱਲ ਆ ਜਿਹੜਾ ਤਿਆਰੀ ਵਾਲਾ ਮੁੱਲ ਹੋ ਜਾਊਗਾ ਉਦਾਂ ਦਾ, ਕਿਉਂਕਿ ਪਸ਼ੂ ਖਾ ਪੀ ਕੇ ਤਿਆਰ ਹੁੰਦਾ।
ਹਾਂ, ਹੁੰਦਾ ਵੀ ਬਈ
ਅੱਜ ਬਾਈ ਕਹਿੰਦਾ ਸਤੱਤਰ ਦੀ ਦਵਾਂਗੇ। ਜੇ ਕਿਸੇ ਨੇ ਆਪਾਂ ਗੱਲ ਕਰ ਲਈ ਵੀ ਤਿੰਨੇ ਚਾਰੇ ਲੈਣੀਆਂ ਹੋਈਆਂ ਮਾਨਤਾਨ ਹੋ ਜੂ ਹੈ।
ਫੁੱਲ ਮਾਨਤਾਨ ਕਰ ਦਾਂਗੇ ਵੀਰੇ।
ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ। ਇਹ ਤਾਜ਼ੀ ਸੂਈ ਹੋਈ ਆ, ਇਹਨੂੰ ਗੈਰੀ ਖੜੀ ਨੂੰ ਦਿਖਾ ਦੇ, ਪਰੇਸ਼ਾਨ ਨਾ ਕਰੀ ਥੋੜਾ ਜਿਹਾ।
ਇਹ ਜਮੀ ਤਾਜੀ ਸੂਈ ਆ ਵੀਰੇ।
ਇਹ ਇੱਥੋਂ ਕਰਾ ਦੀ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਕਰਾ ਦੀ ਚੈੱਕ ਇਹਦਾ ਇੱਥੋਂ। ਤੇ ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਿਆਂ ਦੇ ਮਗਰ ਵੀਰੇ ਬੱਸੀ ਆ ਗਈ।
ਬੱਚੀ ਆ ਗਈ ਆਪਣੀ ਸਾਹੀ ਵਾਲਾ ਨਾ, ਇਹ ਵੀ ਸਾਹੀਵਾਲ ਟੱਚ ਆ ਗਈ ਵਾਈਟ ਕਲਰ 'ਚ।
ਹਾਂ, ਸਾਹੀਵਾਲ ਬੱਸੀ ਆ ਗਈ ਵੀਰੇ। ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਹੋਊਗਾ ਇਹਦਾ?
ਸੂਆ ਹੋਊਗੀ ਬਈ, ਇਹ ਵੀ ਦੂਜਾ ਸੂਈ ਆ।
ਆ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਕੱਲ ਹੀ ਸੂਈ ਆ ਵੀਰੇ, ਬੋਲੇ ਚ ਹੀ ਆ।
ਅੱਛਾ, ਕੱਲ ਦੀ ਤਾਜ਼ੀ ਆ ਗਈ। ਠੀਕ ਆ ਗੱਲ। ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਈ ਜਾਊਗੀ ਵੀਰੇ।
ਕਿੰਨੇ ਪੈਸੇ ਲਵਾਂਗੇ ਇਹਦੀ ਫਿਰ?
ਇਹਦਾ ਹਾਂ ਨਹੀਂ, ਬਾਹਠ ਹਜ਼ਾਰ ਰੁਪਏ ਦੇ ਦਾਂਗੇ ਵੀਰੇ, ਬਾਹਠ ਹਜ਼ਾਰ ਰੁਪਏ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਹੈਂ, ਕਰਦਾ ਇਮਾਨਦਾਨ ਜਾ।
ਚਲੋ ਘਰੇ ਆਏ।
ਆ ਨੰਬਰ ਬੋਲ ਤੇਰਾ।
ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ
ਹਾਂਜੀ, ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ ਬਾਈ ਦਾ ਨੰਬਰ ਆ।
ਤਰਾਨਵੇਂ ਇਕਾਨਵੇਂ।
ਗਾਵਾਂ ਸੱਜਣੋਂ ਚਾਰ ਦਿਖਾਤੀਆਂ ਤਿਆਰ ਦੁੱਧ ਵਾਲੀ ਤੇ ਗੱਬਣ ਵੀ ਦਿਖਾਤੀ ਤੇ ਇੱਕ ਸਾਹੀਵਾਲ ਦਾ ਤੋਹਫਾ ਦਿਖਾਤਾ, ਜਰਸੀ ਦੇ ਸਾਹੀਵਾਲ ਦਾ, ਠੰਡੀ ਸੀਲ ਆ,
ਕੱਚੀ ਕੱਚੀ ਆ ਵੀਰੇ, ਜਿੱਦਾਂ ਤਿਆਰ ਹੋ ਗਈ ਫੁੱਲ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਪੂਰੀ ਫੁੱਲ ਲੇਵਾ, ਉਹ ਉਦਾਂ ਦਾ ਲੇਵਾ ਲਾਊਗੀ।
ਪਟਾਕੇ ਵਾਲਾ ਕੰਮ ਕਰ ਦੂਗੀ ਜਦੋਂ ਰੈਡੀ ਹੋਣਾ ਜਾ ਕੇ।
ਹਾਂ ਹਾਂ
ਤੇ ਇੱਕ ਉਧਰਲੇ ਬੰਨੇ ਬਿਲਕੁਲ ਤਾਜ਼ੀ ਸੂਈ ਦਿਖਾਤੀ, ਬੈੜਾਂ ਸਾਰੀ ਕੁਆਲਿਟੀ ਵਾਲੀਆਂ। ਤੇ ਬਾਕੀ ਦਾ ਰੇਟ ਆ, ਰੇਟ ਇਹ ਸੱਜਣ ਦਾ ਬਿਲਕੁਲ ਜਾਇਜ਼ ਆ। ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਧੰਨਵਾਦ ਜੀ।